ਸ਼੍ਰੋਮਣੀ akali dal ਦੇ ਮੁੱਖ ਬੁਲਾਰੇ ਅਤੇ ਹਲਕਾ ਖੇਮਕਰਨ ਤੋਂ ਸਾਬਕਾ ਵਿਧਾਇਕ ਵਿਰਸਾ ਸਿੰਘ ਵਲਟੋਹਾ ਨੇ ਭਾਰਤ ਜੋੜੋ ਯਾਤਰਾ ਨੂੰ ਲੈ ਕੇ ਰਾਹੁਲ ਗਾਂਧੀ ਦੇ ਉੱਤੇ ਨਿਸ਼ਾਨਾ ਸੇਧਦੇ ਹੋਏ ਕਿਹਾ, ਗਾਂਧੀ ਪਰਿਵਾਰ ਨੇ ਹਮੇਸ਼ਾ ਹੀ ਸਿੱਖਾਂ ਦੇ ਉੱਤੇ ਜ਼ੁਲਮ ਢਾਏ ਨੇ ਅਤੇ ਉਹਨਾਂ ਨੇ ਪੰਜਾਬ ਦੇ ਨਾਲ ਕਦੇ ਵੀ ਹਮਦਰਦੀ ਨਹੀਂ ਰੱਖੀ। ਉਹਨਾਂ ਨੇ ਹਮੇਸ਼ਾ ਹੀ ਸਿੱਖਾਂ ਦੀਆਂ ਨਸਲਾਂ ਨੂੰ ਖਤਮ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਨੇ। ਸ਼੍ਰੀ ਹਰਿਮੰਦਰ ਸਾਹਿਬ ਦੇ ਉੱਤੇ ਵੀ ਗਾਂਧੀ ਪਰਿਵਾਰ ਦੇ ਵੱਲੋਂ ਹਮਲਾ ਕੀਤਾ ਗਿਆ ਸੀ, ਜੋ ਕਿ ਨਾ ਭੁੱਲਣਯੋਗ ਹੈ। ਇਸ ਲਈ ਰਾਹੁਲ ਗਾਂਧੀ ਨੂੰ ਚਾਹੀਦਾ ਏ ਕਿ ਉਹ ਹੁਣ ਜਨਤਕ ਤੌਰ ਤੇ ਪੰਜਾਬ ਦੇ ਸਿੱਖਾਂ ਤੋਂ ਮਾਫੀ ਮੰਗਣ।
ਰਾਹੁਲ ਗਾਂਧੀ ਅੱਜ ਭਾਰਤ ਜੋੜੋ ਯਾਤਰਾ ਦੇ ਤਹਿਤ ਪੰਜਾਬ ਪਹੁੰਚੇ ਨੇ। ਸ਼੍ਰੀ ਦਰਬਾਰ ਸਾਹਿਬ ਵਿਖੇ ਉਹਨਾਂ ਨੇ ਅੱਜ ਮੱਥਾ ਵੀ ਟੇਕਿਆ। ਮੈਂ ਰਾਹੁਲ ਗਾਂਧੀ ਜੀ ਨੂੰ ਦੱਸਣਾ ਚਾਹੁੰਦਾ ਕਿ ਇਹ ਉਹ ਪੰਜਾਬ ਦੀ ਧਰਤੀ ਹੈ ਜਿਹਦੇ ਨਾਲ ਤੁਹਾਡੀ ਦਾਦੀ ਇੰਦਰਾ ਗਾਂਧੀ ਨੇ ਤੇ ਤੁਹਾਡੇ ਬਾਪ ਰਾਜੀਵ ਗਾਂਧੀ ਨੇ ਬੜੀਆਂ ਵੱਡੀਆਂ ਬੇਇਨਸਾਫੀਆਂ ਕੀਤੀਆਂ, ਔਰ ਤੁਸੀਂ ਵੀ ਅਣਜਾਣ ਨਹੀਂ, ਤੁਹਾਨੂੰ ਵੀ ਸਾਰਾ ਪਤਾ ਹੈ ਕਿ ਕੇਵਲ ਵੋਟਾਂ ਦੀ ਖਾਤਰ ਤੁਹਾਡੀ ਦਾਦੀ ਇੰਦਰਾ ਗਾਂਧੀ ਨੇ ਤੇ ਤੁਹਾਡੇ ਬਾਪ ਰਾਜੀਵ ਗਾਂਧੀ ਨੇ ਸ਼੍ਰੀ ਦਰਬਾਰ ਸਾਹਿਬ ਦੇ ਉੱਤੇ ਟੈਂਕਾਂ ਤੇ ਤੋਪਾਂ ਦੇ ਨਾਲ ਹਮਲਾ ਕੀਤਾ ਸੀ, ਸ਼੍ਰੀ ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਕੀਤਾ ਸੀ। ਸਿੱਖਾਂ ਨੂੰ ਸਬਕ ਸਿਖਾਉਣ ਦੀ ਖਾਤਰ ਸਿੱਖਾਂ ਦੀ ਨਸਲ ਕੁਸ਼ੀ ਕੀਤੀ ਸੀ ਔਰ ਦਿੱਲੀ ਅਤੇ ਹੋਰ ਸ਼ਹਿਰਾਂ ਦੇ ਵਿੱਚ ਘਰਾਂ ਚੋਂ ਕੱਢ ਕੱਢ ਕੇ ਗਲਾਂ 'ਚ ਟਾਇਰ ਪਾ ਪਾ ਕੇ ਜਿੰਦਾ ਸਾੜਿਆ ਸੀਗਾ ਸਿੱਖਾਂ ਨੂੰ। ਮਾਰੋ ਸਰਦਾਰ ਕੋ, ਦੇਸ਼ ਕੇ ਗਦਾਰ ਕੋ, ਤੁਹਾਨੂੰ ਯਾਦ ਹੋਊਗਾ। ਔਰ ਤੁਹਾਡੇ ਬਾਪ ਵੱਲੋਂ ਅਜਿਹੇ ਸਿਤਮ ਦਿੱਤੇ ਗਏ ਨੇ ਸਿੱਖਾਂ ਨੂੰ ਕਿ ਦੁਨੀਆ ਦੇ ਵਿੱਚ, ਸਮੁੱਚੀ ਦੁਨੀਆ ਦੇ ਵਿੱਚ ਕਿਤੇ ਵਿਧਵਾ ਕਲੋਨੀ ਨਹੀਂ, ਕੋਈ ਵਿਡੋ ਕਲੋਨੀ ਨਹੀਂ। ਔਰ ਤੁਹਾਡੇ ਬਾਪ ਵੱਲੋਂ ਕੀਤੀਆਂ ਹੋਈਆਂ ਵਿਧਵਾਵਾਂ ਜਿਹੜੀਆਂ ਨਿਰਦੋਸ਼ ਸਿੱਖਾਂ ਦੀਆਂ ਪਤਨੀਆਂ ਸੀ, ਉਹਨਾਂ ਦੇ ਨਾਂ ਦੇ ਉੱਤੇ ਦਿੱਲੀ ਦੇ ਵਿੱਚ ਅੱਜ ਵਿਧਵਾ ਕਲੋਨੀ। ਗੁਨਾਹਗਾਰ ਹੈ ਗਾਂਧੀ ਪਰਿਵਾਰ ਸਿੱਖਾਂ ਦਾ। ਪਰ ਮੇਰਾ ਮੋਟਾ ਜਿਹਾ ਸਵਾਲ ਹੈ, ਤੁਸੀਂ ਪੰਜਾਬ ਦੀ ਧਰਤੀ ਤੇ ਆਏ ਜੇ, ਸਵਾਲ ਮੇਰਾ ਇੰਨਾ ਕੁ ਹੈ ਕਿ ਜੇ ਤੁਸੀਂ ਵਾਕਈ ਪੰਜਾਬ ਨਾਲ ਹਮਦਰਦੀ ਰੱਖਦੇ ਜੇ ਤੇ ਸਿੱਖਾਂ ਨਾਲ ਮਾੜੀ ਮੋਟੀ ਸਾਂਝ ਰੱਖਦੇ ਜੇ, ਤੇ ਤੁਹਾਨੂੰ ਵੀ ਪਤਾ ਕਿ ਤੁਹਾਡੀ ਦਾਦੀ ਤੇ ਤੁਹਾਡਾ ਬਾਪ ਜਿਹੜਾ ਸਿੱਖਾਂ ਦੇ ਕਾਤਲ ਨੇ, ਸਿੱਖਾਂ ਦੇ ਗੁਨਾਹਗਾਰ ਨੇ, ਸਿੱਖਾਂ ਦੇ ਦੋਸ਼ੀ ਨੇ, ਫਿਰ ਉਹਨਾਂ ਦੇ ਗੁਨਾਹਾਂ ਨੂੰ, ਉਹਨਾਂ ਦੇ ਦੋਸ਼ਾਂ ਨੂੰ ਸਵੀਕਾਰ ਕਰਦੇ ਹੋਏ, ਜਨਤਕ ਤੌਰ ਤੇ ਐਲਾਨ ਕਰਦੇ ਹੋਏ ਕਹੋ ਕਿ ਮੇਰੀ ਦਾਦੀ ਗੁਨਾਹਗਾਰ ਸੀ, ਇੰਦਰਾ ਗਾਂਧੀ ਗੁਨਾਹਗਾਰ ਸੀ, ਮੇਰਾ ਬਾਪ ਰਾਜੀਵ ਗਾਂਧੀ ਗੁਨਾਹਗਾਰ ਸੀ, ਜਿਨ੍ਹਾਂ ਨੇ ਪੰਜਾਬ ਦੇ ਨਾਲ, ਸਿੱਖਾਂ ਦੇ ਨਾਲ ਬੇਇਨਸਾਫੀਆਂ ਕੀਤੀਆਂ ਸੀਗੀਆਂ। ਤੁਹਾਡੀ ਦਾਦੀ ਨੇ ਤੇ ਆ ਜਿਹੜੇ ਪੰਜਾਬ ਦੇ ਵਿੱਚ ਵੱਡੇ ਵੱਡੇ ਪੁਆੜੇ ਅੱਜ ਤੱਕ ਪਏ ਹੋਏ ਨੇ, ਪੰਜਾਬ ਦਾ ਪਾਣੀ ਖੋਹ ਲਿਆ ਤੁਹਾਡੀ ਦਾਦੀ ਨੇ। ਜਿਹੜਾ SYL ਦਾ ਪੁਆੜਾ ਚੱਲਦਾ ਨਾ, ਇਹ ਤੁਹਾਡੀ ਦਾਦੀ ਦਾ ਦਿੱਤਾ ਹੋਇਆ ਹੈ। ਪੰਜਾਬ ਦੇ ਪਾਣੀ ਦੀ ਕਾਣੀ ਵੰਡ ਜਿਹੜੀ ਹੈ, ਤੁਹਾਡੀ ਦਾਦੀ ਨੇ ਆਪਣੇ ਹੰਕਾਰ ਦੇ ਵਿੱਚ ਆਪਣੀ ਤਾਕਤ ਦੀ ਵਰਤੋਂ ਕਰਦਿਆਂ ਹੋਇਆਂ ਉਹ ਖੋਹਿਆ। ਔਰ ਤੁਹਾਡੀ ਦਾਦੀ ਵੱਲੋਂ ਲਾਏ ਹੋਏ SYL ਦੇ ਟੱਕ ਅੱਜ ਵੀ ਜਿਹੜੇ ਹੈ ਪੰਜਾਬੀਆਂ ਨੂੰ ਚੁੱਭਦੇ। ਤੁਸੀਂ ਉਸ ਦੋਸ਼ੀ ਪਰਿਵਾਰ ਦੇ ਫਰਜ਼ੰਦ ਜੀ। ਠੀਕ ਹੈ ਕਿ ਪੰਜਾਬ ਦੀ ਧਰਤੀ ਦੇ ਉੱਤੇ ਤੁਹਾਡੀ ਜਿਹੜੀ ਹੈ ਉਸ ਜ਼ੁਲਮ ਤੋਂ ਬਾਅਦ ਵੀ ਤਿੰਨ ਵਾਰ ਸਰਕਾਰ ਬਣ ਚੁੱਕੀ ਹੈ। ਮੈਨੂੰ ਸ਼ਰਮ ਆਉਂਦੀ ਹੈ ਕਿ ਅਸੀਂ ਅਣਖੀ ਤੇ ਗੈਰਤ ਦੀਆਂ ਗੱਲਾਂ ਕਰਨ ਵਾਲੇ ਪੰਜਾਬੀਆਂ ਨੇ ਤੁਹਾਨੂੰ ਤਿੰਨ ਵਾਰ ਪੰਜਾਬ ਦੇ ਉੱਤੇ ਰਾਜ ਕਰਨ ਦਾ ਮੌਕਾ ਦਿੱਤਾ ਹੈ। ਮੇਰਾ ਅੱਜ ਦਾ ਮਕਸਦ ਰਾਜਨੀਤਿਕ ਨਹੀਂ, ਮੇਰਾ ਅੱਜ ਦਾ ਮਕਸਦ ਰਾਹੁਲ ਗਾਂਧੀ ਜੀ ਸਿਰਫ ਇੰਨਾ ਹੈ ਕਿ ਜੇ ਤੁਸੀਂ ਵਾਕਿਆ ਹੀ ਜ਼ੁਲਮ ਦੇ ਵਿਰੁੱਧ, ਧੱਕੇਸ਼ਾਹੀ ਦੇ ਵਿਰੁੱਧ, ਬੇਇਨਸਾਫੀ ਦੇ ਵਿਰੁੱਧ, ਜਦੋਂ ਮੈਂ ਤੁਹਾਡੀਆਂ ਇੰਟਰਵਿਊ ਸੁਣਦਾ, ਤੁਹਾਡੀਆਂ ਪ੍ਰੈਸ ਕਾਨਫਰੰਸਾਂ ਸੁਣਦਾ ਹਾਂ, ਤੁਹਾਡੇ ਵੱਲੋਂ ਕੀਤੀਆਂ ਜਾ ਰਹੀਆਂ ਗੱਲਾਂ ਸੁਣਦਾ ਹਾਂ, ਵਾਕਿਆ ਜੇ ਤੁਸੀਂ ਉਹ ਸੱਚੇ ਦਿਲੋਂ ਕਰਦੇ ਜੇ ਤੇ ਫਿਰ ਅੱਜ ਆਪਣੀ ਦਾਦੀ ਇੰਦਰਾ ਗਾਂਧੀ ਦੇ ਗੁਨਾਹਾਂ, ਆਪਦੇ ਬਾਪ ਰਾਜੀਵ ਗਾਂਧੀ ਦੇ ਕੀਤੇ ਹੋਏ ਗੁਨਾਹਾਂ ਨੂੰ ਜਨਤਕ ਤੌਰ ਤੇ ਸਵੀਕਾਰ ਕਰੋ ਤੇ ਕਹੋ ਕਿ ਉਹ ਦੋਸ਼ੀ ਸੀ, ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ, ਮਰਨ ਉਪਰੰਤ ਵੀ ਉਹਨਾਂ ਦੇ ਉੱਤੇ ਕੇਸ ਚੱਲਣਾ ਚਾਹੀਦਾ ਹੈ। ਤੇ ਫਿਰ ਸਮਝਾਂਗੇ ਕਿ ਤੁਸੀਂ ਬੇਇਨਸਾਫੀਆਂ ਦੇ ਵਿਰੁੱਧ ਆਵਾਜ਼ ਉਠਾਉਣ ਵਾਲੇ ਜੀ। ਔਰ ਜਿਹੜੇ ਲੋਕ ਧੱਕੇਸ਼ਾਹੀਆਂ ਕਰਨ ਵਾਲੇ ਨੇ, ਜ਼ੁਲਮ ਕਰਨ ਵਾਲੇ ਨੇ, ਤੁਸੀਂ ਚਾਹੇ ਕੋਈ ਵੀ ਹੋਵੇ, ਉਹਨੂੰ ਕਟਹਿਰੇ ਵਿੱਚ ਖੜਾ ਕਰਦੇ ਜੀ। ਇਹ ਮੇਰੇ ਸਵਾਲ ਹੈ, ਇਹਨਾਂ ਸਵਾਲਾਂ ਦਾ ਜਵਾਬ ਜ਼ਰੂਰ ਦਿਆ ਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
live tej channel ਦੇ ਲਈ ਬਲਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।